ਇਸ ਵੇਲੇ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਵੀ ਜੁੜੇ ਨੇ। ਵਿਜੇ, Rajvir Jawanda ਚਰਚਿਤ ਗਾਇਕਾਂ ਦੇ ਵਿੱਚੋਂ ਇੱਕ, ਬਹੁਤ ਵਧੀਆ ਪਰਸਨੈਲਿਟੀ ਐਜ਼ ਏ ਪੰਜਾਬੀ ਗਾਇਕ, ਉਹਨਾਂ ਦੀ ਟਰਬਨ, ਉਹਨਾਂ ਦੀ ਪਗੜੀ, ਉਹਨਾਂ ਦਾ ਭੇਸ਼ਭੂਸ਼ਾ, ਉਹਨਾਂ ਦੀ ਦਿੱਖ ਕਮਾਲ ਦੀ, ਤੇ ਹਾਦਸੇ ਦਾ ਸ਼ਿਕਾਰ ਹੋਏ ਨੇ।
ਜੀ ਰਣਬੀਰ, ਦੇਖੋ, ਫੋਰਟਿਸ ਦੇ ਵਿੱਚੋਂ ਜਿੰਨਾ ਕੁ ਅਸੀਂ ਆਪਣੇ ਸੋਰਸਸ ਤੋਂ ਪਤਾ ਕੀਤਾ ਹੈ, ਉਹਨਾਂ ਦੀ ਕੰਡੀਸ਼ਨ ਬੇਹੱਦ ਸੀਰੀਅਸ ਹੈ।
ਜੀ, ਹੂੰ
ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਇੱਕ ਤਰੀਕੇ ਨਾਲ ਕੋਮਾ 'ਚ ਨੇ, ਵੈਂਟੀਲੇਟਰ ਤੇ ਨੇ, ਸਾਹ ਬੜੀ ਮੁਸ਼ਕਿਲ ਚੱਲ ਰਹੇ ਹੈ।
ਜੀ, ਹੂੰ
ਬਹੁਤ ਹੀ ਮਤਲਬ ਬਹੁਤ ਜਿਹਨੂੰ ਡਾਕਟਰੀ ਭਾਸ਼ਾ 'ਚ ਕਹਿ ਦਿੰਦੇ ਆ ਕਿ ਰੇਅਰੈਸਟ ਆਫ ਰੇਅਰ ਚਾਂਸਸ ਨੇ ਬਚਣ ਦੇ, ਜੋ ਹੁਣ ਤੱਕ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ।
ਜੀ
ਹਾਲਾਂਕਿ ਹਜੇ ਅਫੀਸ਼ੀਅਲ ਮੈਡੀਕਲ ਬੁਲੇਟਿਨ ਤੇ ਫੋਰਟਿਸ ਜਾਰੀ ਕਰੇਗਾ, ਪਰ ਇਹ ਖਬਰ ਆਈ ਹੈ ਕਿ ਦੋ ਪਹਿਲਾਂ ਜਦੋਂ ਉਹਨਾਂ ਨੂੰ ਲੈ ਕੇ ਆਏ ਫੋਰਟਿਸ ਇੱਕ ਵਾਰ, ਤੇ ਉਹਨਾਂ ਨੂੰ ਪਹਿਲਾਂ ਫੋਰਟਿਸ ਪਹੁੰਚਣ ਤੋਂ ਬਾਹਰ ਹੀ ਕਾਰਡੀਅਕ ਅਰੈਸਟ ਹੋ ਗਿਆ।
ਹੂੰ ਜੀ।
ਪਹਿਲਾਂ ਸੱਟ ਵੱਜੀ ਸੀ, accident ਹੋਇਆ, ਜਦੋਂ ਉਸ ਤੋਂ ਬਾਅਦ ਲੈ ਕੇ ਆਏ, ਪਹਿਲਾਂ ਉਹਨਾਂ ਨੂੰ ਇੱਕ ਹਾਰਟ ਅਟੈਕ ਆਇਆ, ਕਾਰਡੀਅਕ ਅਰੈਸਟ ਹੋਇਆ, ਫਿਰ ਉਸ ਤੋਂ ਬਾਅਦ ਜਦੋਂ ਫੋਰਟਿਸ ਲਿਆ ਕੇ ਐਡਮਿਟ ਕੀਤਾ, ਉੱਥੇ ਫਿਰ ਹੋਇਆ।
ਜੀ।
ਦੋ ਵਾਰ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਕਾਰਡੀਅਕ ਅਰੈਸਟ ਹੋਇਆ, ਹਾਲਤ ਉਹਨਾਂ ਦੀ ਸੀਰੀਅਸ ਹੈ, ਇਸ ਵੇਲੇ ਵੈਂਟੀਲੇਟਰ ਤੇ ਨੇ।
ਹੂੰ ਜੀ।
ਡਾਕਟਰ ਕਹਿ ਰਹੇ ਨੇ ਕਿ ਬਸ ਜਿਵੇਂ ਕਹਿੰਦੇ ਕਿ ਕੋਈ ਰੱਬ ਵੱਲੋਂ ਕੋਈ ਕਰਿਸ਼ਮਾ ਹੋ ਜੇ ਤੇ ਉਹਨਾਂ ਦੀ ਜਾਨ ਬਚ ਸਕਦੀ ਹੈ, ਅਦਰਵਾਈਜ਼ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ। ਇੱਕ ਇੱਕ ਡਾਕਟਰੀ ਭਾਸ਼ਾ ਹੁੰਦੀ ਹੈ ਰਣਬੀਰ, ਡਾਕਟਰ ਇਸ ਚੀਜ਼ ਨੂੰ ਜ਼ਿਆਦਾ ਬਿਹਤਰ ਸਮਝ ਸਕਦੇ ਆ, E one M one V T ਬੋਲਦੇ ਆ ਉਹਨੂੰ, ਤੇ ਉਹਦੇ 'ਚ ਤੁਹਾਡੀ ਤੁਹਾਡੀ ਮਾਈਂਡ ਮੈਂਟਲ ਕੰਡੀਸ਼ਨ, ਦਿਮਾਗ ਦੀ ਜਾਂ ਤੁਹਾਡੇ ਹਾਰਟ ਦੀ ਜਾਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਤੁਹਾਡੀ ਈਵਨ ਅੱਖਾਂ ਦੀਆਂ ਪੁਤਲੀਆਂ ਤੱਕ ਉਹਦੇ 'ਚ ਹਿਲਜੁਲ ਹੁੰਦੀ ਹੈ ਕਿ ਨਹੀਂ, ਐਸੀਆਂ ਸਿਚੁਏਸ਼ਨਸ ਹੁੰਦੀਆਂ।
ਜੀ।
ਤਾਂ ਆਪਾਂ ਦੇਸੀ ਸ਼ਬਦਾਂ ਦੇ ਵਿੱਚ ਜੇ ਸਮਝਾਉਣਾ ਹੋਵੇ ਤਾਂ ਇਹ ਕਹਿ ਸਕਦੇ ਹਾਂ ਕਿ ਇਸ ਵੇਲੇ ਉਹ ਕੋਮਾ ਦੇ ਵਿੱਚ ਨੇ ਔਰ ਵੈਂਟੀਲੇਟਰ ਤੇ ਨੇ ਔਰ ਕਾਫੀ ਉਹਨਾਂ ਦੀ ਸੀਰੀਅਸ ਹਾਲਤ ਹੈ ਔਰ ਉਹਨਾਂ ਲਈ ਮਤਲਬ ਦੁਆਵਾਂ ਹੀ ਕੀਤੀਆਂ ਜਾ ਸਕਦੀਆਂ।
ਜੀ। ਹੂੰ ਜੀ
ਡਾਕਟਰ ਦੀ ਦੇਖੋ ਆਪਣੀ ਕੋਸ਼ਿਸ਼ ਹੁੰਦੀ ਹੈ ਰਣਬੀਰ, ਉਹ ਅਖੀਰ ਤੱਕ ਲੱਗੇ ਰਹਿੰਦੇ ਆ, ਆਪਣੀ ਕੋਸ਼ਿਸ਼ ਕਰਦੇ ਆ ਕਿਸੇ ਤਰੀਕੇ ਬਚਾਅ ਹੋ ਜੇ।
ਜੀ
ਬਹੁਤ ਬਹੁਤ ਉਮਦਾ ਕਲਾ ਨੇ, ਬਹੁਤ ਅੱਛੇ ਗਾਇਕ ਨੇ, ਫਿਲਮਾਂ ਦੇ ਵਿੱਚ ਉਹਨਾਂ ਨੇ ਆਪਣਾ ਕਿਰਦਾਰ ਬਹੁਤ ਵੱਖ-ਵੱਖ ਕਿਰਦਾਰ ਨਿਭਾਏ ਨੇ, ਦਸਤਾਰ ਬੰਨ੍ਹਦੇ ਨੇ, ਸੋਹਣੇ ਸੁਨੱਖੀ ਸੂਰਤ ਵਾਲੇ ਉੱਚੇ ਲੰਮੇ ਗੱਭਰੂ ਇਹ ਪੰਜਾਬੀ 'ਚ ਕਹਿ ਦਿੰਦੇ ਆ।
ਜੀ। ਹੂੰ
ਔਰ ਇਹਨਾਂ ਨੂੰ ਜਿਹੜਾ ਹੈ ਆਫ ਰੋਡਿੰਗ ਦਾ ਸ਼ੌਂਕ ਸੀ ਰਣਬੀਰ, ਆਫ ਰੋਡਿੰਗ ਕਰਨ ਹਿਮਾਚਲ ਦੇ ਵਿੱਚ ਗਏ ਸੀ।
ਜੀ
ਇਹ ਵੀ ਦੱਸਿਆ ਜਾ ਰਿਹਾ ਕਿ B M W bike ਸੀ ਜਿਸ ਬਾਈਕ ਤੇ accident ਹੋਇਆ, ਤਾਂ ਉਹ ਆਫ ਰੋਡਿੰਗ 'ਚ ਕਿਤੇ ਉੱਥੇ ਹਾਦਸਾ ਹੋਇਆ।
ਹੂੰ ਜੀ,
ਉਸ ਤੋਂ ਬਾਅਦ ਉਹਨਾਂ ਨੂੰ ਫਟਾਫਟ, ਕਿਉਂਕਿ ਨੇੜੇ ਬੱਦੀ ਦੇ ਆਸ-ਪਾਸ ਕਿਤੇ ਦੀ ਇਹ ਘਟਨਾ ਹੈ, ਤੇ ਉਹ ਫਿਰ ਉਹਨਾਂ ਨੂੰ ਨੇੜੇ ਕਿਉਂਕਿ ਮੋਹਾਲੀ ਪੈਂਦਾ ਸੀ ਤਾਂ ਮੋਹਾਲੀ ਫੋਰਟਿਸ ਹਸਪਤਾਲ ਵੀਰ ਲਿਆਂਦਾ ਗਿਆ।
ਜੀ ਹੂੰ ਜੀ,
ਔਰ ਮੋਹਾਲੀ 'ਚ ਉਦੋਂ ਉਹਨਾਂ ਨੂੰ ਲਿਆਉਣ ਤੋਂ ਪਹਿਲਾਂ ਹੀ ਇੱਕ ਉਹਨਾਂ ਦਾ ਕਾਰਡੀਅਕ ਅਰੈਸਟ ਹੋ ਗਿਆ ਸੀ।
ਜੀ।
ਫਿਰ ਉਸ ਤੋਂ ਬਾਅਦ ਹਸਪੀਟਲ 'ਚ ਆ ਕੇ ਜੋ ਡਾਕਟਰ ਜਿਹੜੇ ਕਿ ਸਾਡੇ ਨੋਨ ਨੇ, ਹਾਲਾਂਕਿ ਉਹ ਅਫੀਸ਼ੀਅਲ ਸਟੇਟਮੈਂਟ ਨਹੀਂ ਦੇ ਸਕਦੇ, ਪਰ ਜਿੰਨੇ ਕਿ ਅਸੀਂ ਆਪਣੇ ਸੋਰਸਿਸ ਤੋਂ ਪਤਾ ਕੀਤਾ ਕਿ ਹਸਪੀਟਲ 'ਚ ਆ ਕੇ ਫਿਰ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ ਤੇ ਹੁਣ ਇਸ ਵੇਲੇ ਉਹਨਾਂ ਦੇ ਉਹ ਵੈਂਟੀਲੇਟਰ ਤੇ ਨੇ ਔਰ ਦੁਆਵਾਂ ਕੀਤੀਆਂ ਜਾ ਰਹੀਆਂ।
ਜੀ ਬਿਲਕੁਲ ਵਿਜੇ, ਕਾਫੀ ਇਹ ਸਮਾਂ ਮੁਸ਼ਕਿਲ ਭਰਿਆ ਹੁੰਦਾ ਏ ਜਦੋਂ ਇਸ ਤਰ੍ਹਾਂ ਪੰਜਾਬੀ ਗਾਇਕ Rajvir Jawanda ਜਿਹੜੇ ਹੁਣ ਹਾਦਸੇ ਦਾ ਸ਼ਿਕਾਰ ਹੋਏ ਨੇ, ਹਸਪੀਟਲ ਦੇ ਵਿੱਚ ਭਰਤੀ ਨੇ, ਡਾਕਟਰਾਂ ਦੇ ਮਾਹਿਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਹਨਾਂ ਦੇ ਸਾਥੀ ਕਲਾਕਾਰ, ਸਾਡੇ ਕੋਲ ਜਾਣਕਾਰੀ ਮਿਲ ਰਹੀ ਹੈ, ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ। ਕੁਲਵਿੰਦਰ ਬਿੱਲਾ ਹਸਪੀਟਲ ਪਹੁੰਚੇ ਨੇ, ਕੰਵਰ ਗਰੇਵਾਲ ਪਹੁੰਚੇ ਨੇ, ਹੋਰ ਵੀ ਜਿਹੜੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ। ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਫੋਰਟਿਸ ਹਸਪੀਟਲ ਦੀਆਂ, ਜਿੱਥੇ ਕੁਲਵਿੰਦਰ ਬਿੱਲਾ ਨਜ਼ਰ ਆ ਰਹੇ ਨੇ, ਕੰਵਰ ਗਰੇਵਾਲ ਨਜ਼ਰ ਆ ਰਹੇ ਨੇ। ਹਾਲਾਂਕਿ ਬੇਹੱਦ ਮੁਸ਼ਕਲ ਭਰਿਆ ਦੌਰ ਇਸ ਵੇਲੇ ਪਰਿਵਾਰ ਦੇ ਲਈ। ਵੀਰ ਸਿੰਘ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀ ਗਾਇਕ ਜਿਹੜੇ ਨੇ ਉਹ ਉਹਨਾਂ ਦੇ ਸਾਥੀ ਕਲਾਕਾਰ ਜਿਹੜੇ ਨੇ ਇਸ ਵੇਲੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ ਨੇ। ਦੁਆਵਾਂ ਦਾ ਦੌਰ ਜਾਰੀ ਹੈ। ਜਿਵੇਂ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਦੱਸ ਰਹੇ ਨੇ ਕਿ ਕਾਫੀ ਸੀਰੀਅਸ ਹੈ ਉਹਨਾਂ ਦੀ ਕੰਡੀਸ਼ਨ, ਉਹਨਾਂ ਦਾ ਬ੍ਰੇਨ ਡੈੱਡ ਦੱਸਿਆ ਜਾ ਰਿਹਾ ਹੈ ਕਿ ਜਦੋਂ ਹਸਪੀਟਲ ਲਿਆਂਦਾ ਵੀ ਜਾ ਰਿਹਾ ਸੀ, ਫੋਰਟਿਸ ਹਸਪੀਟਲ ਦੇ ਲਿਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ ਤੇ ਇਸ ਵੇਲੇ ਕੋਸ਼ਿਸ਼ਾਂ ਤਾਂ ਡਾਕਟਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਦੇ ਨਾਲ ਹੀ ਰੁਖ ਕਰਦੇ ਹਾਂ, ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਫੋਰਟਿਸ ਹਸਪੀਟਲ ਪਹੁੰਚੇ ਨੇ ਤੇ ਉੱਥੇ ਕੀ ਹਾਲਾਤ ਨੇ, ਕੀ ਜਾਣਕਾਰੀ ਜਿਹੜੀ ਹੈ ਇਸ ਵੇਲੇ ਮਿਲ ਰਹੀ ਹੈ? ਉਮੇਸ਼, ਕੀ ਕੁਝ ਅਪਡੇਟ, ਕਿਉਂਕਿ ਇਸੇ ਹਸਪੀਟਲ ਦੇ ਵਿੱਚ ਭਰਤੀ ਨੇ, ਫੋਰਟਿਸ ਹਸਪੀਟਲ ਦੇ ਵਿੱਚ ਜਿੱਥੇ ਤੁਸੀਂ ਮੌਜੂਦ ਹੋ, ਕਈ ਕਲਾਕਾਰ ਪਹੁੰਚ ਚੁੱਕੇ ਨੇ, ਕੀ ਕੁਝ ਇਨਫੋਰਮੇਸ਼ਨ ਇਸ ਵੇਲੇ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀ ਹੈ?
ਦੇਖੋ, ਜਾਣਕਾਰੀ ਹੈ ਕਿ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਸੀਰੀਅਸ ਹੈ, ਕਿਉਂਕਿ ਜਦੋਂ ਬ੍ਰੇਨ ਡੈਡ ਕੋਈ ਇਨਸਾਨ ਹੋ ਜਾਂਦਾ ਤਾਂ ਕੰਡੀਸ਼ਨ ਜਿਹੜੀ ਹੈਗੀ ਕਾਫੀ ਖਰਾਬ ਹੋ ਜਾਂਦੀ ਹੈ।
ਹੂੰ
ਫੋਰਟਿਸ ਐਮਰਜੈਂਸੀ ਦੇ ਅਸੀਂ ਬਾਹਰ ਮੌਜੂਦ ਹਾਂ ਇਸ ਸਮੇਂ, ਤਸਵੀਰਾਂ ਤੁਹਾਨੂੰ ਦਿਖਾ ਦਈਏ। ਔਰ ਕਲਾਕਾਰ ਜਿਹੜੇ ਨੇ ਉਹ ਪਹੁੰਚ ਰਹੇ ਨੇ ਇੱਥੇ ਮਿਲਣ, ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਕਲਾਕਾਰ ਨੇ ਉਹ ਲਗਾਤਾਰ ਇੱਥੇ ਰੁਖ ਕਰ ਰਹੇ ਨੇ। ਕੁਝ ਦੇਰ ਪਹਿਲਾਂ ਵੀ ਮਿਲ ਕੇ ਗਏ ਨੇ ਔਰ ਹੁਣ ਵੀ ਅੰਦਰ ਵੀ ਕੁਝ ਲੋਕ ਮੌਜੂਦ ਨੇ। ਲੇਕਿਨ ਕੰਡੀਸ਼ਨ ਦੀ ਜੇ ਆਪਾਂ ਗੱਲ ਕਰ ਲਈਏ ਤਾਂ Rajvir Jawanda ਦੀ ਕੰਡੀਸ਼ਨ ਖਰਾਬ ਹੈ, ਔਰ ਖਰਾਬ ਦੇ ਜੇ ਆਪਾਂ ਟੈਕਨੀਕਲੀ ਮੈਡੀਕਲੀ ਲਾਈਨ ਦੀ ਖਰਾਬ ਗੱਲ ਕਰੀਏ ਤਾਂ ਬ੍ਰੇਨ ਡੈਡ ਦੱਸਿਆ ਜਾ ਰਿਹਾ। ਔਰ ਬ੍ਰੇਨ ਡੈਡ ਦਾ ਮਤਲਬ ਇਹ ਹੁੰਦਾ ਕਿ ਬਹੁਤ ਹੀ ਚਮਤਕਾਰ ਜਾਂ ਬਹੁਤ ਹੀ ਮੈਡੀਕਲ ਸਾਇੰਸ ਨੂੰ ਵੀ ਜੇ ਆਪਾਂ ਗੱਲ ਕਰੀਏ ਉਸ ਹਿਸਾਬ ਨਾਲ ਵਾਪਸੀ ਆਣਾ ਮੁਸ਼ਕਲ ਹੋ ਜਾਂਦਾ।
ਜੀ
ਲੇਕਿਨ ਇਹ ਅਰਦਾਸ ਦਾ ਦੌਰ ਜਾਰੀ ਹੈ, ਡਾਕਟਰਾਂ ਦੀ ਆਪਣੀ ਕੋਸ਼ਿਸ਼ ਜਾਰੀ ਹੈ, ਕਿਉਂਕਿ ਬਹੁਤ ਹੀ ਯੁਵਾ ਗਾਇਕ ਔਰ ਪਲੱਸ ਬਾਈਕਿੰਗ ਦਾ ਸ਼ੌਕ ਰੱਖਦੇ ਸੀ।
ਹੂੰ ਜੀ
ਕੰਡੀਸ਼ਨ ਖਰਾਬ ਹੈ ਕਿਉਂਕਿ ਕਿਸ ਹਿਸਾਬ ਨਾਲ accident ਹੋਇਆ ਤਾਂ ਤੁਸੀਂ ਦੱਸੋ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਬਾਈਕਿੰਗ ਵਿੱਚ ਸੇਫਟੀ ਗੇਅਰ ਪਾ ਕੇ ਹੀ ਸਾਰੀ ਚੀਜ਼ਾਂ ਬਾਈਕਿੰਗ ਹੁੰਦੀਆਂ ਨੇ, ਔਰ ਉਹ ਕੋਈ ਪਹਿਲੀ ਵਾਰ ਨਹੀਂ ਬਾਈਕਿੰਗ ਕਰਨ ਗਏ ਸੀ, ਕਈ ਵਾਰ ਉਹ ਜਾ ਚੁੱਕੇ ਨੇ।
ਹੂੰ ਹੂੰ
ਉਹਨਾਂ ਦਾ ਸ਼ੌਕ ਹੈ ਬਾਈਕਿੰਗ ਕਰਨਾ, ਔਰ ਸੇਫਟੀ ਗੇਅਰ ਉਹਨਾਂ ਦੀ ਇੱਕ ਡਰੈਸ ਕੋਡ ਹੁੰਦਾ ਹੈ ਔਰ ਹੈਲਮਟ ਪ੍ਰੋਪਰ ਹੁੰਦੇ ਨੇ। ਉਸ ਤੋਂ ਬਾਵਜੂਦ ਇਦਾਂ ਦਾ accident ਹੋਣਾ ਔਰ ਕਿਵੇਂ ਕੰਡੀਸ਼ਨ ਖਰਾਬ ਹੋਈ ਉਹ ਚੀਜ਼ ਹਾਲੇ ਤੱਕ ਕਲੈਰਿਟੀ ਨਹੀਂ ਹੈ। ਲੇਕਿਨ ਫਿਲਹਾਲ ਇਹ ਹੈ ਕਿ ਕੰਡੀਸ਼ਨ ਖਰਾਬ ਦੱਸੀ ਜਾ ਰਹੀ ਹੈ Rajvir Jawanda ਦੀ, ਔਰ ਡਾਕਟਰ ਜਿਹੜਾ ਹੈਗੇ ਨੇ ਆਪਣਾ ਉਹ ਪੂਰੀ ਕੋਸ਼ਿਸ਼ਾਂ ਕਰ ਰਹੇ ਨੇ ਉਹਨਾਂ ਨੂੰ ਬਚਾਉਣ ਦੀਆਂ। ਔਰ ਅੰਦਰ ਤੋਂ ਜਿਹੜੀ ਖਬਰ ਮਿਲ ਰਹੀ ਹੈ ਕਿ ਕੁਝ ਦੇਰ ਬਾਅਦ ਕੰਡੀਸ਼ਨ ਦਾ ਐਗਜ਼ੈਕਟ ਪਤਾ ਲੱਗੇਗਾ, ਅੱਧੇ ਘੰਟੇ ਬਾਅਦ ਜਾਂ ਕੁਝ ਮਿੰਟਾਂ ਬਾਅਦ ਜਾਂ ਕੁਝ ਟਾਈਮ ਬਾਅਦ।
ਉਮੇਸ਼ ਉਮੇਸ਼ ਇਸ ਤਰ੍ਹਾਂ ਦੀ ਕੋਈ ਜਾਣਕਾਰੀ, ਕਿਉਂਕਿ ਜਿਹੜੀ ਪਹਿਲਾਂ ਜਾਣਕਾਰੀ ਮਿਲੀ ਸੀ ਉਹ ਇਹ ਸੀ ਕਿ ਸਵੇਰੇ ਅੱਠ ਨੌਂ ਵਜੇ ਦੇ ਨੇੜੇ ਤੇੜੇ ਇਹ ਹਾਦਸਾ ਹੋਇਆ ਤੇ ਹਜੇ ਐਗਜ਼ੈਕਟ ਲੋਕੇਸ਼ਨ ਚਲੋ ਪਤਾ ਲੱਗੇਗੀ, ਪਰ ਕਿ ਬੱਦੀ ਦੇ ਨੇੜੇ ਇਹ ਹਾਦਸਾ ਹੋਇਆ। ਫਿਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਨਾਡਾ ਸਾਹਿਬ ਦੇ ਨੇੜੇ ਕੁਆਰਕ ਹਸਪੀਟਲ ਉੱਥੇ ਲਿਆਂਦਾ ਗਿਆ, ਕਿਉਂਕਿ ਤੁਰੰਤ ਉਸ ਤੋਂ ਬਾਅਦ ਫਿਰ ਫੋਰਟਿਸ ਸ਼ਿਫਟ ਕੀਤਾ ਗਿਆ। ਵਿਜੇਪਾਲ ਬਰਾੜ ਮੇਰੇ ਸਹਿਯੋਗੀ ਹੁਣੇ ਜੁੜੇ ਸੀ, ਉਹ ਉਹਨਾਂ ਦੇ ਮੁਤਾਬਕ ਕਾਰਡੀਅਕ ਅਰੈਸਟ ਵੀ ਆਇਆ ਏ। ਜਦੋਂ ਉਹਨਾਂ ਨੂੰ ਲਿਆਂਦਾ ਜਾ ਰਿਹਾ ਸੀ ਹਸਪੀਟਲ, ਫੋਰਟਿਸ ਹਸਪੀਟਲ, ਤਾਂ ਹਸਪੀਟਲ ਤੋਂ ਪਹੁੰਚਣ ਤੋਂ ਪਹਿਲਾਂ ਕਾਰਡੀਅਕ ਅਰੈਸਟ ਵੀ ਹੋਇਆ ਉਹਨਾਂ ਨੂੰ। ਤੇ ਇਸ ਵੇਲੇ ਜਿਵੇਂ ਤੁਸੀਂ ਵੀ ਦੱਸ ਰਹੇ ਹੋ ਬ੍ਰੇਨ ਡੈਡ ਹੈ ਤੇ rarest of the rare case ਹੀ ਹੁੰਦਾ ਏ ਤੇ ਦੁਆਵਾਂ ਦਾ ਦੌਰ ਜਾਰੀ ਹੈ। ਤੇ ਇਸ ਵੇਲੇ ਹਾਲਾਂਕਿ ਡਾਕਟਰ ਥੋੜੀ ਦੇਰ ਤੱਕ ਕੋਈ ਮੈਡੀਕਲ ਬੁਲੇਟਿਨ ਜਾਰੀ ਕਰ ਸਕਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਹੋਵੇ ਉਸ ਨੂੰ ਕਿਵੇਂ ਸਮਝੀਏ, ਖਾਸ ਕਰ ਡਾਕਟਰੀ ਭਾਸ਼ਾ ਦੇ ਵਿੱਚ ਇਸ ਨੂੰ ਦੇਖਿਆ ਜਾਵੇ ਜੀ?
ਦੇਖੋ, ਬ੍ਰੇਨ ਡੈਡ ਹੋਣਾ ਆਪਣੇ ਆਪ ਵਿੱਚ ਕਿਤੇ ਨਾ ਕਿਤੇ ਇੱਕ ਉਮੀਦਾਂ ਨੂੰ ਝਟਕਾ ਲੱਗਦਾ ਹੈ, ਖਤਮ ਕਰਨ ਵਾਲੀ ਗੱਲ ਹੁੰਦੀ ਹੈ। ਜੇ ਡਾਕਟਰੀ ਲਾਈਨ ਦੀ ਗੱਲ ਕਰੀਏ ਤਾਂ ਉਹ ਸਿਚੁਏਸ਼ਨ ਨੂੰ ਉਸ ਸਿਚੁਏਸ਼ਨ 'ਚ ਵੀ ਮਰੀਜ਼ ਨੂੰ ਵਾਪਸ ਉਸ ਅਚੇਤ ਵਿੱਚ ਲਿਆਉਣਾ, ਯਾਨੀ ਕਿ ਅਚੇਤ ਅਵਸਥਾ ਹੈ, ਬ੍ਰੇਨ ਡੈਡ ਬ੍ਰੇਨ ਡੈਡ ਹੈ, ਆਕਸੀਜਨ ਖਤਮ ਹੈ ਔਰ ਬ੍ਰੇਨ ਡੈਡ ਵਿੱਚ ਮੁਸ਼ਕਿਲਾਂ ਵੱਧ ਜਾਂਦੀਆਂ ਨੇ ਕਿ ਬਾਕੀ ਆਰਗਨਸ ਵੀ ਕਈ ਵਾਰ ਫੇਲ ਹੋ ਜਾਂਦੇ।
ਹੂੰ
ਜਿੱਦਾਂ ਵਿਜੇ ਦਾ ਜ਼ਿਕਰ ਕਰ ਰਹੇ ਸੀਗੇ, ਵਿਜੇ ਨੇ ਦੱਸਿਆ ਕਿ ਕਾਰਡੀਅਕ ਅਰੈਸਟ ਹੋਇਆ, ਤਾਂ ਕਿਤੇ ਨਾ ਕਿਤੇ ਇਹ ਆਰਗਨ ਮਲਟੀ ਆਰਗਨ ਫੇਲਿਅਰ ਦਾ ਇੱਕ ਸ਼ੁਰੂ ਹੋ ਜਾਂਦਾ ਹੈ ਦੌਰ ਬ੍ਰੇਨ ਡੈਡ ਹੋਣ ਦੇ ਨਾਲ।
ਹੂੰ ਹੂੰ
ਔਰ ਇਸੇ ਕਰਕੇ ਮੈਨੂੰ ਜਿਹੜੀ ਜਾਣਕਾਰੀ ਮਿਲੀ ਸੀ ਕਿ ਬ੍ਰੇਨ ਡੈਡ ਹੈ, ਤਾਂ ਉਹ ਕਿਤੇ ਨਾ ਕਿਤੇ ਇੱਕ ਇਹ ਖਦਸ਼ਾ ਹੋ ਜਾਂਦਾ ਹੈ ਕਿ ਕਿਆ ਜ਼ਿੰਦਗੀ ਬਚੇਗੀ ਜਾਂ ਨਹੀਂ।
ਜੀ ਹੂੰ
ਉਹ ਜੇ ਮੈਂ ਕਲੀਅਰ ਕੱਟ ਲਾਈਨ ਕਵਾਂ, ਹਾਲਾਂਕਿ ਦੁਆਵਾਂ ਦੇਖੋ ਸਾਡੀ ਵੀ ਨੇ, ਸਾਰੇ ਲੋਕਾਂ ਦੀ ਵੀ ਨੇ, ਪਰਿਵਾਰ ਹਮੇਸ਼ਾ ਤੋਂ ਇੱਕ ਜਿਹੜਾ ਫਰੰਟ ਫੇਸ ਕਰਨ ਵਾਲਾ ਪਰਿਵਾਰ ਹੁੰਦਾ ਹੈ, ਲੇਕਿਨ ਬ੍ਰੇਨ ਡੈਡ ਬ੍ਰੇਨ ਡੈਡ ਦਾ ਮਤਲਬ ਬ੍ਰੇਨ ਜਿਹੜਾ ਬ੍ਰੇਨ ਡੈਡ ਹੈ ਉਹਦਾ ਮਤਲਬ ਹੁੰਦਾ ਹੈ ਕਿ ਕਿਤੇ ਨਾ ਕਿਤੇ ਉਹ ਚੈਲੰਜ ਇੱਕ ਹੋ ਜਾਂਦਾ ਡਾਕਟਰਾਂ ਲਈ ਵੀ, ਪੇਸ਼ੈਂਟ ਨੂੰ ਰਿਵਾਈਵ ਕਰਨਾ ਸਭ ਤੋਂ ਵੱਡਾ ਚੈਲੰਜ ਡਾਕਟਰਸ ਲਈ ਹੋ ਜਾਂਦਾ
ਉਮੇਸ਼, ਕਈ ਵਾਰ ਜਿਹੜੇ ਇਸ ਤਰ੍ਹਾਂ ਦੇ ਮਰੀਜ਼ ਹੁੰਦੇ ਨੇ, ਜੇਕਰ ਬ੍ਰੇਨ ਡੈਡ ਦੀ ਗੱਲ ਹੈ ਤਾਂ ਉਹਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਕੋਮਾ ਦੇ ਵਿੱਚ ਨੇ ਜਾਂ ਕੋਮਾ ਵਿੱਚ ਵੀ ਚਲੇ ਜਾਂਦੇ ਨੇ ਕਈ ਵਾਰ, ਕਿਉਂਕਿ ਉਹਨਾਂ ਦੀਆਂ ਕੁਝ ਚੀਜ਼ਾਂ ਵਰਕਿੰਗ ਹੁੰਦੀਆਂ ਨੇ ਜਾਂ ਇਸ ਤਰ੍ਹਾਂ। ਜੇਕਰ ਤੁਸੀਂ ਇਹਨੂੰ ਹੋਰ ਥੋੜਾ ਵਿਸਥਾਰ ਨਾਲ ਦੱਸ ਸਕੋ।
ਹੈ। ਦੇਖੋ, ਜਾਣਕਾਰੀ ਇੱਕ ਹੋਰ ਮਿਲ ਪਾ ਰਹੀ ਕਿ ਨਵੀਂ ਬਾਈਕ ਲੈ ਕੇ ਆਏ ਸੀਗੇ ਸ਼ਾਇਦ, ਕਿਉਂਕਿ ਬਾਈਕਿੰਗ ਦਾ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਸ਼ੌਕ ਸੀਗਾ, ਨਵੀਂ ਹੀ ਬਾਈਕ ਸੀਗੀ, ਕੁਝ ਦੇਰ ਪਹਿਲਾਂ ਪੋਸਟ ਵੀ ਸ਼ਾਇਦ ਉਹਨਾਂ ਨੇ ਪਾਈ ਸੀਗੀ।
ਹੂੰ
ਬਟ ਗੱਲ ਇਹੀ ਹੈ ਕਿ ਇਹ accident ਕਿਸ ਹਿਸਾਬ ਨਾਲ ਹੋਇਆ ਜਿਹੜਾ ਇਸ ਕੰਡੀਸ਼ਨ 'ਚ ਪਹੁੰਚ ਗਏ Rajvir Jawanda, ਉਹ ਉਹ ਚੀਜ਼ ਬਹੁਤ ਇੱਕ ਮਤਲਬ ਗਹਿਰਾਈ ਵਿੱਚ ਸੋਚਣ ਵਾਲੀ ਗੱਲ ਹੈ ਕਿ ਇੱਕ ਬਾਈਕਿੰਗ ਦਾ ਸ਼ੌਂਕ ਰੱਖਣ ਵਾਲਾ ਬੰਦਾ ਔਰ ਪਲੱਸ ਪੂਰੇ ਸੇਫਟੀ ਗੇਅਰ ਹੁੰਦੇ ਨੇ ਬਾਈਕ ਬਾਈਕਿੰਗ ਜਿਹੜੇ ਕਰਦੇ ਨੇ, ਔਰ ਜਿੱਦਾਂ ਦੀ ਚੋਟ ਲੱਗੀ ਹੈ ਕਿ ਕਿਹੜੇ ਹਿੱਸੇ 'ਚ ਲੱਗੀ ਹੈ, ਕਿਹੜਾ ਕਿਆ ਬ੍ਰੇਨ 'ਚ ਐਡੀ ਹੈਡ ਇੰਜਰੀ ਜਿਹੜੀ ਹੋਈ ਆ ਉਹ ਕਿਵੇਂ ਦੀ ਹੋਈ ਆ, ਕੋਈ ਹੋਰ ਇੰਜਰੀ ਹੈ ਔਰ ਕਾਰਡੀਅਕ ਅਰੈਸਟ ਹੋਇਆ, ਯਾਨੀ ਕਿ ਉਹੀ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਮਲਟੀ ਆਰਗਨ ਫੇਲ ਹੋਣ ਦਾ ਸਿਲਸਿਲਾ ਕਈ ਵਾਰ ਸ਼ੁਰੂ ਹੋ ਜਾਂਦਾ ਹੈ।
ਜੀ। ਹੂੰ ਹੂੰ
ਤਾਂ ਜਾਣਕਾਰੀ ਜਿਹੜੀ ਮਿਲ ਕੇ ਆ ਰਹੀ ਅੰਦਰ ਛਣ ਛਣ ਕੇ ਆ ਰਹੀ ਹੋਈ ਹੈ ਕਿ ਫਿਲਹਾਲ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਖਰਾਬ ਹੈ, ਕਿਉਂਕਿ ਬ੍ਰੇਨ ਡੈਡ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਇੱਕ ਪਾਸੇ ਇਹ ਹੋ ਜਾਂਦਾ ਕਿ ਹੁਣ ਮੁਸ਼ਕਿਲ ਹੈ ਬਚਣਾ। ਕੋਈ ਕਰਿਸ਼ਮਾ ਜਿੱਦਾਂ ਮੈਂ ਕਰ ਰਿਹਾ ਜਾਂ ਮੈਡੀਕਲ ਸਾਇੰਸ ਨੂੰ ਵੀ ਕਈ ਵਾਰ ਚਮਤਕਾਰ ਦੀ ਉਮੀਦ ਹੁੰਦੀ ਹੈ, ਤਾਂ ਉਸ ਤੇ ਡਿਪੈਂਡ ਹੈ।
ਹੂੰ।
ਹਾਲਾਂਕਿ ਡਾਕਟਰਾਂ ਦੇ ਅਸੀਂ ਵੇਟ ਕਰ ਰਹੇ ਹਾਂ, ਸ਼ਾਇਦ ਫੋਰਟਿਸ ਤੋਂ ਕੋਈ ਨਾ ਕੋਈ ਅਪਡੇਟ ਜਿਹੜੀ ਹੈਗੀ ਹੈ ਕੁਝ ਦੇਰ ਬਾਅਦ ਆਵੇ ਜਾਂ ਕੁਝ ਦੇਰ ਅਸੀਂ ਵੇਟ ਕਰ ਰਹੇ ਹਾਂ ਆਫੀਸ਼ੀਅਲੀ।